ਸਾਤਰੀਆ ਕਾਲਜੀ ਸਾਰਿਆਂ ਨੂੰ ਜਜ਼ਬਾਤੀ ਜ਼ਿੰਦਗੀ ਸਟੋਰੀਜ਼ 'ਚ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਕਹਾਣੀਆਂ ਨੂੰ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ ਇਸੇ ਲੜੀ ਨੂੰ ਅੱਗੇ ਵਧਾਉਂਦੇ ਹੋਏ ਅੱਜ ਕਹਾਣੀਕਾਰ ਡਾਕਟਰ ਜਸਵੰਤ رائے ਦੀ ਲਿਖੀ ਹੋਈ ਕਹਾਣੀ ਆਪਣਾਤ ਦੇ ਨਾਲ ਹਾਜ਼ਰ ਹਾਂ ਆਸ ਕਰਦੀ ਹਾਂ ਤੁਹਾਨੂੰ ਇਹ ਬੇਹੱਦ ਪਸੰਦ ਆਵੇਗੀ ਤੇ ਸੁਣਨ ਤੋਂ ਬਾਅਦ ਆਪਣੇ ਕਮੈਂਟ ਲਿਖਣਾ ਨਾ ਭੁੱਲਿਓ ਦਿੱਲੀ ਹਵਾਈ ਅੱਡੇ ਤੇ ਪੁੱਤਰ ਨੂੰ ਵਿਦਾ ਕਰਕੇ ਮੈਂ ਸਕੋਰਪੀਓ ਗੱਡੀ 'ਚ ਆਣ ਬੈਠਿਆ ਪੁੱਤਰ ਸਾਵੇਂ ਮਨ ਨੂੰ ਮਰੀ ਹੋਈ ਗੰਢ ਗੱਡੀ 'ਚ ਬੈਠਦੇ ਹੀ ਢਿੱਲੀ ਹੋ ਗਈ। ਐਵੇਂ ਲੱਗਦਾ ਸੀ ਜਿਵੇਂ ਕਨੇਡਾ ਕਾਲਜਾ ਕੱਢ ਕੇ ਲੈ ਗਿਆ ਹੋਵੇ। ਤੌਰੰਦਰ ਤੱਕ ਬਿਲਕੁਲ ਖਾਲੀ ਸਮਾਂ। ਜੇਕਰ ਕੁਝ ਅੰਦਰ ਸੀ ਵੀ ਤਾਂ ਹੋਕੇ ਹੀ ਸੰ। ਮਨ ਦਾ ਉਬਾਲ ਹੰਝੂ ਬਣ ਅੱਖਾਂ ਰਾਹੀਂ ਬਾਹਰ ਆਉਣ ਲੱਗਾ। ਡਰਾਈਵਰ ਮੇਰਾ ਪੁਰਾਣਾ ਵਿਦਿਆਰਥੀ ਸੀ। ਗੱਡੀ ਨੂੰ ਚਾਬੀ ਲਾਉਂਦਿਆਂ ਉਸਨੇ ਹਲਕੀ ਜਿਹੀ ਧੌਣ ਪਿੱਛੇ ਨੂੰ ਭੁਆ ਕੇ ਪੁੱਛਿਆ। ਚੱਲੀਏ ਸਰ ਜੀ ਹੁਣ? ਹੂੰ ਮੇਰੇ ਪਰੇ ਹੋਏ ਮਨ ਚੋਂ ਸਿਰਫ ਇੱਕ ਸ਼ਬਦ ਹੀ ਮਸਾ ਨਿਕਲਿਆ ਗੱਡੀ ਜੀਟੀ ਰੋਡ ਤੇ ਦੌੜਦਿਆਂ ਦਿੱਲੀ ਦੇ ਭਾਰੀ ਪਰਕਮ ਬਾਜ਼ਾਰਾਂ ਨੂੰ ਪਿੱਛੇ ਤੱਕਦੀ ਹੋਈ ਕਿਲੋਮੀਟਰਾਂ ਨੂੰ ਖਾਂਣ ਲੱਗੀ ਚੌਂਕਾਂ ਚਰਾਹਿਆਂ 'ਚ ਲੋਕਾਂ ਦੀ ਬੇਤਹਾਸ਼ਾ ਭੀੜ ਤੇ ਗੱਡੀਆਂ ਮੋਟਰਾਂ ਦੀਆਂ ਆਵਾਜ਼ਾਂ ਕਾਰਨ ਪੈਦਾ ਹੋਏ ਸ਼ੋਰ ਸ਼ਰਾਬੇ ਕਰਕੇ ਅਸ਼ਾਂਤੀ ਵਾਲਾ ਮਾਹੌਲ ਸੀ ਪਰ ਅੰਦਰ ਗੱਡੀ ਵਿੱਚ ਬਿਲਕੁਲ ਸ਼ਾਂਤੀ ਬਸਰੀ ਹੋਈ ਸੀ ਅਸੀਂ ਰਸਤੇ ਵਿੱਚ ਦੋ ਕੁ ਥਾਂ ਹੀ ਰੁਕੇ ਇੱਕ ਥਾਂ ਰੋਟੀ ਖਾਧੀ ਤੇ ਇੱਕ ਥਾਂ ਚਾਹ ਪਾਣੀ ਪੀਤਾ ਡਰਾਈਵਰ ਨੇ ਗੱਡੀ 7 ਘੰਟਿਆਂ ਚੋਂ ਹੁਸ਼ਿਆਰਪੁਰ ਘਰ ਦੇ ਦਰ ਮੂਹਰੇ ਆਨ ਲਾਈ ਆ ਕੀ ਗੇਟ ਨੂੰ ਤਾਂ ਮਣ ਪੱਕੇ ਦਾ ਜਿੰਦਰਾ ਲੱਗਾ ਹੋਇਆ ਪਤਾ ਨਹੀਂ ਕਿਹਦੇ ਘਰੇ ਜਾ ਕੇ ਬੈਠੀ ਹੋਣੀ ਹੈ ਇਹਨੂੰ ਆਪਣੇ ਮਨ ਨਾਲੀ ਗੱਲੀ ਪਏ ਨੇ ਮੈਂ ਪੈਂਟ ਦੀ ਪਿਛਲੀ ਜੇਬ ਚੋਂ ਬਟੂਆ ਕੱਢਿਆ ਤੇ 5-500 ਦੇ ਨੋਟ ਕਹਿਣ ਕੇ ਡਰਾਈਵਰ ਦੀ ਹਥੇਲੀ ਤੇ ਧਰ ਦਿੱਤੇ ਉਸਨੇ ਬਿਨਾਂ ਗਿਣੇ 500 ਦਾ ਨੋਟ ਮੈਨੂੰ ਵਾਪਸ ਕਰ ਦੇਆ ਕਿਹਾ ਸਰ ਜੀ 500 ਤੁਸੀਂ ਵੰਦ ਦੇਤਾ ਪੈਸੇ ਸ਼ਾਇਦ ਉਸਨੇ ਮੇਰੇ ਹੱਥਾਂ ਵਿੱਚ ਹੀ ਗਿਣ ਲਏ ਸਨ ਨਹੀਂ ਬੇਟਾ ਇਹ ਤੇਰਾ ਇਨਾਮ ਏ ਤੂੰ ਗੱਡੀ ਵਧੀਆ ਚਲਾਈ ਤੇ ਸਮੇਂ ਸਿਰ ਵਾਪਸ ਵੀ ਲੈ ਆਇਆ ਸੁਣ ਕੇ ਡਰਾਈਵਰ ਦੇ ਚਿਹਰੇ ਤੇ ਖੇੜਾ ਜਾ ਆ ਗਿਆ ਉਸਨੇ ਗੱਡੀ ਦਾ ਗੇਅਰ ਪਾਇਆ ਤੇ ਧੰਨਵਾਦ ਕਰਕੇ ਆਰਾਮ ਨਾਲ ਗੱਡੀ ਤੋਰਦਾ ਹੋਇਆ ਚਲਾ ਗਿਆ ਮੈਂ ਆਲੇ ਦੁਆਲੇ ਚਾਤੀ ਮਾਰੀ ਮਤਰੀ ਨੂੰ ਕਿਧਰੇ ਆਉਂਦੀ ਹੋਈ ਨਜ਼ਰੀ ਪੈ ਜਾਵੇ ਉਹਨੂੰ ਆਉਂਦੀ ਦੇਖ ਕੇ ਬਟੂਏ ਦੀ ਅੰਦਰਲੀ ਜੇਬ ਚੋਂ ਚਾਬੀ ਕੱਢੀ ਤੇ ਜਿੰਦਰੇ ਦੇ ਟੱਡ 'ਚ ਕਮਾ ਕੇ ਗੇਟ ਖੋਲ੍ਹਿਆ ਗੇਟ ਨੂੰ ਅਰ ਲਾ ਕੇ ਅੰਦਰ ਲੌਬੀ 'ਚ ਡੱਠੀ ਹੋਈ ਕੁਰਸੀ ਤੇ ਆਂ ਡਿੱਗਾ ਬਿਨਾ ਬੂਟ ਲਾਏਆਂ ਸਾਹਮਣੇ ਪਈ ਦੀਵਾਨ ਤੇ ਇੱਕ ਕੋਨੇ ਤੇ ਲੱਤਾਂ ਪਸਾਰ ਲਈਆਂ ਦੋਵਾਂ ਹੱਥਾਂ ਨਾਲ ਗਿੱਚੀ ਕੋਲ ਕੁੜਿੰਗੀ ਜਿਹੀ ਬਣਾ ਕੇ ਅੱਖਾਂ ਬੰਦ ਕਰ ਲਈਆਂ 10-15 ਮਿੰਟਾਂ ਬਾਅਦ ਗੇਟ ਦੇ ਖੜਕਣ ਤੇ ਉਵੇਂ ਅਰ ਲਾਉਣ ਦੀ ਆਵਾਜ਼ ਆਈ ਰੇਨੂ ਹੀ ਹੋਣੀ ਆ ਬਾਰੇ ਸੋਚ ਕੇ ਮੈਂ ਉਵੇਂ ਟਿਕਿਆ ਰਿਹਾ ਸਮਾਂ ਸਵੇਰ ਦੇ 11:00 ਵਜੇ ਦਾ ਸੀ ਮਾਰਚ ਦੇ ਪਹਿਲੇ 15 ਵਾੜੀ ਵਿੱਚ ਹੀ ਸੂਰਜ ਦੀਆਂ ਕਿਰਨਾਂ ਅਪ੍ਰੈਲ ਮਹੀਨੇ ਵਰਗੀ ਤਿੱਖੜੀ ਪਾ ਮਾਰ ਰਹੀਆਂ ਸਨ ਜਾਲੀ ਵਾਲਾ ਦਰਵਾਜ਼ਾ ਖੋਲ ਕੇ ਅੰਦਰ ਆਉਂਦੀ ਆ ਹੀ ਰੇਨੂ ਤੜਫੀ ਓਹੋ ਬੂਟ ਉਤਾਰ ਕੇ ਰਿਲੈਕਸ ਹੋ ਕੇ ਬਹਿ ਜਾਂਦੇ ਐਡੀ ਦੂਰੋਂ ਥੱਕੇ ਟੁੱਟੇ ਆਏ ਹਾਂ ਮੇਰੇ ਨੇੜੇ ਹੋ ਕੇ ਜਦੋਂ ਮੇਰਾ ਸਿਰ ਫਲੋਸਣ ਲੱਗੀ ਤਾਂ ਪਿਛਲੇ ਸੱਤਾ ਅੱਠਾਂ ਘੰਟਿਆਂ ਤੋਂ ਬੰਨ ਕੇ ਰੱਖਿਆ ਮਨ ਪਿਗਲ ਗਿਆ ਤੇ ਅੱਖਾਂ ਕਰਾਲਾ ਮੰਗ ਵਗਣ ਲੱਗੀਆਂ ਮਨ ਤਾਂ ਰੀਨੂ ਦਾ ਵੀ ਪਿਗਲ ਗਿਆ ਸੀ ਪਰ ਮੈਨੂੰ ਤਰਵਾਸਾ ਦਿੰਦੇ ਆ ਤੇ ਆਪਣੀਆਂ ਹਥੇਲੀਆਂ ਨਾਲ ਮੇਰੇ ਹੰਝੂ ਪੂੰਝਦੇ ਆ ਉਹ ਕਹਿਣ ਲੱਗੀ ਐਦਾਂ ਥੋੜੀ ਮਨ ਹੌਲਾ ਕਰੀਦਾ ਕੈਨੇਡਾ ਕਿਹੜਾ ਬਹੁਤ ਦੂਰ ਆ ਨਾਲੇ ਇੰਨੇ ਸਾਧਨ ਨੇ ਹੁਣ ਤਾਂ ਭਾਵੇਂ ਦਿਨ ਚ 20 ਵਾਰੀ ਗੱਲਾਂ ਕਰੀ ਜਾਓ ਨਵਜੋਤ ਨਾਲ ਆਪਾਂ ਕਿੰਨਾ ਚਿਰ ਕਰੇ ਬੰਨ ਕੇ ਰੱਖ ਸਕਦੇ ਸੀ ਉਹਨੂੰ ਆਖਰ ਕਮਾਂਕਾਰਾਂ ਲਈ ਤਾਂ ਨਿਕਲਣਾ ਪੈਣਾ ਹੀ ਸੀ ਨਾ ਘਰੋਂ ਹੌਸਲਾ ਰੱਖੀਦਾ ਹੁੰਦਾ ਮੈਨੂੰ ਵਿਰਾਕੇ ਤੇ ਹੌਸਲਾ ਜਿਹਾ ਦੇ ਕੇ ਚੁੰਨੀ ਦੇ ਲੜ ਨਾਲ ਆਪਣੀਆਂ ਸਿੱਲੀਆਂ ਹੋਈਆਂ ਅੱਖਾਂ ਪੂੰਝਦਿਆਂ ਦੀਵਾਨ ਦੇ ਇੱਕ ਸਿਰੇ ਤੇ ਬੈਠਦੇ ਆ ਉਹ ਮੇਰੇ ਬੂਟ ਜਰਾਬਾਂ ਉਤਾਰਨ ਲੱਗੀ ਮੈਨੂੰ ਪਤਾ ਸੀ ਕਿ ਉਹ ਮਾਨਸਿਕ ਤੌਰ ਤੇ ਮੇਰੇ ਨਾਲੋਂ ਜ਼ਿਆਦਾ ਤਕੜੀ ਐ ਮੈਂ ਕੁਰਸੀ ਤੇ ਸਿੱਧਾ ਹੁੰਦਿਆਂ ਹੌਲੀ-ਹੌਲੀ ਆਪਣੇ ਆਪ ਨੂੰ ਸਹਿਜ ਕਰਨ ਲੱਗਾ ਮੇਰਾ ਵੀ ਦੇਖੋ ਨਾ ਤੁਸੀਂ ਤਾਂ ਦੋਵੇਂ ਚਲੇ ਗਏ ਸੀ ਕੱਲ੍ਹ ਮੈਂ ਸਾਰੀ ਰਾਤ ਪਾਸੇ ਮਰਦਿਆਂ ਲੰਗਾਈ ਇਕੱਲੀ ਨੇ ਖਾਲੀ ਘਰ ਵੱਡ-ਵੱਡ ਖਾਣ ਨੂੰ ਆਉਂਦਾ ਸੀ ਮੈਨੂੰ ਸਵੇਰੇ ਕੰਮ ਵੀ ਸਾਝਰੇ ਹੀ ਨਪਟਾਲਿਆ ਪ੍ਰਵੀਨ ਕੇ ਗਈ ਹੋ ਸੀ ਉਹਦੇ ਵੀ ਦੋ ਬੱਚੇ ਬਾਹਰ ਨੇ ਉਹਦੇ ਨਾਲ ਗੱਲ ਕਰਕੇ ਮੇਰਾ ਮਨ ਥੋੜਾ ਹੌਲਾ ਹੋਇਆ ਤੁਸੀਂ ਮੂੰਹ ਹੱਥ ਧੋ ਕੇ ਕੱਪੜੇ ਬਦਲ ਲਵੋ ਮੈਂ ਚਾਹ ਬਣਾ ਕੇ ਲਿਆਉਣੀ ਆ ਵਧੀਆ ਜਈ ਤੁਹਾਡੇ ਲਈ ਇਹਨਾਂ ਕਹਿੰਦਿਆਂ ਰਸੋਈ 'ਚ ਜਾ ਕੇ ਭਾਂਡਿਆਂ ਟਿੰਡਿਆਂ ਦੀ ਆਲਿ ਹੋ ਗਈ ਬਾਹਰ ਗੇਟ ਤੇ ਠੱਕ ਠੱਕ ਹੋਂਦੀ ਆਵਾਜ਼ ਆਈ ਕੌਣ ਰੇਨੂ ਨੇ ਰਸੋਈ ਵਿੱਚੋਂ ਹੀ ਉੱਚੀ ਸਾਰੀ ਆਵਾਜ਼ ਦਿੱਤੀ ਪਰ ਬਾਹਰ ਕੋਈ ਹੁੰਗਾਰਾ ਨਾ ਆਇਆ ਸਗੋਂ ਮਿੰਟ ਕੋ ਬਾਅਦ ਫਿਰ ਗੇਟ ਖੜਕਣ ਦੀ ਆਵਾਜ਼ ਆਈ ਦੇਖਿਓ ਤਾਂ ਭਲਾ ਬਾਹਰ ਕੌਣ ਹੈ ਮੇਰੇ ਹੱਥ ਲਿਬੜੇ ਪਏ ਨੇ ਉਹ ਰਸੋਈ ਵਿੱਚੋਂ ਹੀ ਬੋਲੀ ਮੈਂ ਚਪਲਾਂ 'ਚ ਪੈਰ ਅਡੋਂਕੇ ਬਾਹਰ ਗੇਟ ਵੱਲ ਆ올ਿਆ ਗੇਟ ਖੋਲਿਆਂ ਬਗੈਰ ਮੈਂ ਗੇਟ ਦੀਆਂ ਚਿੱਥਾਂ ਥਾਣੀ ਬਾਹਰ ਖੜੇ ਆਦਮੀ ਨੂੰ ਪਛਾਣਨ ਲੱਗਾ ਪਰ ਉਹ ਮੇਰੀ ਪਛਾਣ ਚ ਨਾ ਆਇਆ ਮੈਂ ਬਿਨਾ ਗੇਟ ਖੋਲਿਆਂ ਰੇਨੂ ਵਾਲਾ ਸ਼ਬਦ ਦੁਹਰਾਇਆ। "ਕੌਣ?" "ਮੈਂ ਤੁਹਾਡਾ ਦੋਸਤ ਅਮਿਤ। ਆਪਾਂ ਇਕੱਠੇ ਪੜ੍ਹੇ ਹਾਂ 12ਵੀਂ ਤੱਕ।" ਉਸ ਕੋਲੋਂ ਬਸ ਇੰਨਾ ਕੁ ਹੀ ਬੋਲ ਹੋਇਆ। ਗੌਰ ਦੇਣ ਤੇ ਜਦੋਂ ਮੇਰੀ ਪਛਾਣ ਚ ਆਇਆ ਤਾਂ ਮੈਂ ਗੇਟ ਖੋਲ੍ਹ ਕੇ ਬਾਹਰ ਆ ਗਿਆ। ਜਦੋਂ ਦੀ ਚੋਰ ਲੁਟੇਰਿਆਂ ਦੀ ਦਹਿਸ਼ਤ ਵਧੀ ਹੈ, ਆਪਾਂ ਪੁੱਛ ਪੜਤਾਲ ਕਰਕੇ ਹੀ ਗੇਟ ਖੋਲ੍ਹੀਦਾ। ਪਰ ਆਹਾ, ਅਮਿਤ ਨੇ ਆਪਣਾ ਹਾਲ ਕੀ ਬਣਾਇਆ ਹੋਇਆ। ਕਲੀਨ ਸੇ ਮੁੰਡੇ ਦੇ ਗੱਠ ਗੱਠ ਬੇਟੰਗੀ ਜਈ ਦਾੜੀ ਵਧੀ ਹੋਈ ਮਿੱਟੀ ਘੱਟੇ ਨਾਲ ਲੱਤ ਪੱਥ ਪੈਰ ਪੈਰਿੰਕ ਕਸੀਆਂ ਜੀਆਂ ਚੱਪਲਾ ਮਹਿਲ ਨਾਲ ਭਰੇ ਕੱਪੜਿਆਂ ਚੋਂ ਵੀ ਭੈੜੀ ਜਈ ਦੁਰਗੰਧ ਆ ਰਹੀ ਐ ਐਵੇਂ ਲੱਗਦਾ ਜਿਵੇਂ ਮਹੀਨਾ ਭਰ ਤੋਂ ਨਾਤਾ ਹੀ ਨਾ ਹੋਵੇ ਅਮੇ ਤ ਹਾਲ ਕੀ ਬਣਾਇਆ ਹੋਇਆ ਤੂੰ ਆਪਣਾ ਮੈਂ ਹੈਰਾਨ ਹੁੰਦਿਆ ਹੋਇਆ ਕਿਹਾ ਕੌਸ਼ਨਾ ਪੁੱਛ ਯਾਰ ਬੜਾ ਭੈੜਾ ਵਕਤ ਸਿਰ ਤੇ ਆਣ ਪਿਆ ਐ ਬੇਟਾ ਗੁਰਦੇ ਦੀ ਬਿਮਾਰੀ ਕਰਕੇ ਹਸਪਤਾਲ ਦਾਖਲ ਆ ਲੁਧਿਆਣੇ ਰੋਟੀ ਟੋਕ ਤੋਂ ਵੀ ਅਵਾਜ਼ਾਰ ਹੋਈ ਪਈਆਂ ਬਸ ਥੋੜੀ ਮਦਦ ਲਈ ਆਇਆ ਹਾਂ ਸਾ ਤੁਹਾਡੇ ਵੱਲ ਉਹਦੀ ਹਾਲਤ ਦੇਖ ਕੇ ਮੈਨੂੰ ਉਸ ਦੀਆਂ ਗੱਲਾਂ ਤੇ ਯਕੀਨ ਨਹੀਂ ਸੀ ਹੋ ਰਿਹਾ ਮੈਨੂੰ ਤਾਂ ਉਹਦੇ ਤੇ ਨਸ਼ਾ ਕਰਨ ਦਾ ਸ਼ੱਕ ਜਾਂ ਮਹਿਸੂਸ ਹੋਇਆ ਦੇਖ ਅਮਿਤ ਮਹੀਨੇ ਦੇ ਆਖਰੀ ਦਿਨ ਚੱਲ ਰਹੇ ਆ ਭਰਾਵਾ ਖੀਸੇ ਤਾਂ ਸਾਡੇ ਵੀ ਖਾਲੀ ਨੇ ਤੂੰ ਐਂ ਕਰ ਜੇ ਐਨਾ ਹੀ ਤਾਂਗੇ ਤਾਂ ਮੈਂ ਤੈਨੂੰ ਸੌਦਾ ਪਵਾ ਦਿੰਨਾ ਜਿਸ ਦੁਕਾਨ ਤੋਂ ਸਾਡੇ ਘਰ ਆਉਂਦਾ ਕੰਮ ਸੇ ਕੰਮ ਰੋਟੀ ਪਾਣੀ ਤੇ ਚੱਲੇ ਤੁਹਾਡਾ ਨਹੀਂ ਨਹੀਂ ਸੌਦਾ ਰਹਿੰਦੇ ਯਾਰ ਮੈਂ ਲੁਧਿਆਣੇ ਪਹੁੰਚਣਾ ਮੈਨੂੰ 2000 ਰੁਪਏ ਨਕਦ ਚਾਹੀਦੇ ਨੇ ਛੇਤੀ ਮੋੜ ਦਿਆਂਗਾ ਯਾਰ ਹੈ ਹੀ ਨਹੀਂ ਮੇਰੇ ਕੋਲ ਇਸ ਵਕਤ ਮੈਂ ਤਾਂ ਪਹਿਲਾਂ ਹੀ ਲੋਕਾਂ ਤੋਂ ਫੜਫੜਾ ਕੇ ਮੁੰਡੇ ਨੂੰ ਬਾਹਰ ਭੇਜ ਕੇ ਆਇਆ ਹਾਂ ਪਰ ਅਮਿਤ ਤਾਂ ਤਰਲੇ ਮੈਂ ਤਾਂ ਕਰਦਾ ਹੋਇਆ ਮੇਰੇ ਪੈਰੀ ਪੈ ਗਿਆ ਹਾੜੇ ਕੱਢਦਾ ਹੋਇਆ ਉਹ 500 ਤੇ ਆ ਗਿਆ। ਅੱਛਾ ਮੇਰੇ ਕੋਲ ਇਸ ਵਕਤ ਤਾਂ 10 ਰੁਪਏ ਨੇ ਪਰਸ ਵਿੱਚ। ਤੂੰ ਐਂ ਕਰ Shimla ਪਹਾੜੀ ਚੌਂਕ ਤੱਕ ਪਹੁੰਚ ATM ਕੋਲ। ਮੈਂ ਤੇਰੇ ਮਗਰੇ ਆਇਆ ਹੁਣੀ। ਇਹਨਾਂ ਕਹਿ ਕੇ ਮੈਂ ਉਸ ਤੋਂ ਖਹਿੜਾ ਛੁੜਾ ਅੰਦਰ ਆਇਆ। ਆਪਣੇ ਇੱਕ ਸਾਂਝੇ ਦੋਸਤ ਨੂੰ ਅਮਿਤ ਬਾਰੇ ਪੁੱਛ-ਪੜਤਾਲ ਕਰਨ ਲਈ ਫੋਨ ਮਲਾ ਲਿਆ। ਉਹ ਫੋਨ ਚੁੱਕਦੇ ਇਹ ਗੋ ਕਹਿਣ ਲੱਗਾ। ਆਖੇ ਬਾਕੀ ਗੱਲਾਂ ਛੱਡ ਪਹਿਲਾਂ ਇਹ ਦੱਸ ਤੂੰ ਉਹਨੂੰ ਕੋਈ ਪੈਸਾ ਤੇ ਲਾ ਤੇ ਨਹੀਂ ਦਿੱਤਾ? ਉਹ ਤਾਂ ਬਹੁਤ ਨਸ਼ੇ ਕਰਨ ਲੱਗ ਪਿਆ ਬਚ ਕੇ ਰਹੀਂ ਠਾਗਾ ਪੂਰਾ ਅਮਿਤ ਮੈਂ ਆ ਉਹਦੇ ਕੋਲੋਂ ਫੋਨ ਨੰਬਰ ਲੈ ਕੇ ਅਮਿਤ ਦੇ ਘਰ ਵਾਲੀ ਨੂੰ ਫੋਨ ਮਲਾ ਲਿਆ ਭਾਜੀ ਮੈਂ 2 ਸਾਲ ਤੋਂ ਅਲੱਗ ਰਹਿ ਰਹੀ ਹਾਂ ਦੋਵੇਂ ਬੱਚੇ ਮੇਰੇ ਕੋਲ ਨੇ ਇਹਨੂੰ ਨਸ਼ਿਆਂ ਦੀ ਲਤ ਲੱਗ ਗਈ ਆ ਦੋ ਤਿੰਨ ਵਾਰ ਨਸ਼ਾ ਛਡਾਊ ਕੇਂਦਰ ਦਾਖਲ ਕਰਾ ਕੇ ਵੀ ਦੇਖ ਚੁੱਕੇ ਹਾਂ ਕੋਈ ਅਸਰ ਨਹੀਂ ਇਹਦੇ ਤੇ ਨਸ਼ੇ ਦੀ ਤੋੜ ਪੂਰੀ ਕਰਨ ਲਈ ਲੋਕਾਂ ਤੋਂ ਪੈਸੇ ਮੰਗਦਿਆਂ ਕਦੇ ਮਾਂ ਪਿਓ ਨੂੰ ਮਾਰ ਦਿੰਦਾ ਤੇ ਕਦੇ ਸਾਨੂੰ ਹਸਪਤਾਲ ਪਾ ਦਿੰਦਾ ਸਾਡਾ ਕੁਝ ਨਹੀਂ ਲੱਗਦਾ ਇਹ ਤੁਸੀਂ ਆਪਣਾ ਆਪ ਬਚਾ ਕੇ ਰੱਖਿਓ ਇਹਨਾ ਕਹਿੰਦਿਆਂ ਉਸਨੇ ਬਿਨਾਂ ਮੇਰਾ ਹੰਗਾਰਾ ਡਿੱਕਿਆਂ ਫੋਨ ਕੱਟ ਦਿੱਤਾ ਮੈਂ ਅਮਿਤ ਦੇ ਮਗਰ ਏਟੀਐਮ ਤੇ ਨਹੀਂ ਗਿਆ ਨਸ਼ੇ ਕਾਰਨ ਉਜੜੇ ਘਰ ਦੀ ਦਾਸਤਾਨ ਸੁਣ ਕੇ ਬਿਮਾਰਾ ਵਾਂਗ ਆ ਕੇ ਕੁਰਸੀ ਤੇ ਬੈਠ ਗਿਆ ਅੱਧੇ ਘੰਟੇ ਮਗਰੋਂ ਅਮਿਤ ਨੇ ਆ ਕੇ ਬੈਲ ਖੜਕਾ ਦਿੱਤੀ ਗੁੱਸੇ ਨਾਲ ਭਰਿਆ ਪਿਤਾ ਮੈਂ ਬਿਨਾਂ ਜੁੱਤੀ ਪਾਇਆ ਗੇਟੋਂ ਬਾਹਰ ਆ ਕੇ ਉਹਦੇ ਦਿਵਾਲੇ ਹੋ ਗਿਆ ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਝੂਠ ਬੋਲ-ਬੋਲ ਕੇ ਲੋਕਾਂ ਤੋਂ ਪੈਸੇ ਬਰੁਛਦੇ ਨੂੰ ਦੱਸ ਤੀ ਸਾਰੀ ਕਰਤੂਤ ਤੇਰੀ ਮੈਨੂੰ ਤੇਰੇ ਘਰ ਵਾਲੀ ਨੇ ਨਾ ਦੱਸ ਮੁੰਡਾ ਕਿੱਥੇ ਦਾਖਲਾ ਤੇਰਾ ਮੇਰੀਆਂ ਖਰੀਆਂ-ਖਰੀਆਂ ਸੁਣ ਕੇ ਉਹਨੂੰ ਕੋਈ ਜਵਾਬ ਨਾ ਆਇਆ ਤੇ ਕੰਨ ਝਾੜਦਾ ਪੈਰ ਕਸਾਉਂਦਾ ਹੋਇਆ ਨਿਕਲ ਗਿਆ ਗੇਟ ਲਾ ਕੇ ਮੈਂ ਅੰਦਰ ਉਸੇ ਜਗ੍ਹਾ ਬੈਠਿਆ ਸੋਚਣ ਲੱਗਾ ਕਿ ਇੱਕ ਗੱਲੋਂ ਤਾਂ ਠੀਕ ਹੋਇਆ ਜਿਹੜਾ ਨਵਜੋਤ ਇੱਥੋਂ ਨਿਕਲ ਗਿਆ ਕੱਖ ਨਹੀਂ ਹੈਗਾ ਹੁਣ ਇਥੇ ਨਸ਼ਿਆਂ ਨੀਤਾ ਗਾਲੀ ਛੱਡਿਆ ਪੰਜਾਬ ਕਿਹੇ ਦਿਨ ਦੇਖਣੇ ਪੈਗੇ ਨਸ਼ਿਆਂ ਚ ਗਰ ਕੇ ਜਵਾਗ ਜਨਦਿਆਂ ਦੇ ਹੀ ਗਾਟੇ ਲਾਈ ਜਾਂਦੇ ਆ ਬਾਥਰੂਮ ਜਾ ਕੇ ਆਇਆ ਮੈਂ ਨਵਜੋਤ ਵੱਲੋਂ ਕੁਝ ਸੁਰਖਰੂ ਜਿਹਾ ਮਹਿਸੂਸ ਕਰ ਰਿਹਾ ਸੀ ਕਮ ਸੇ ਕਮ ਉਹ ਇਸ ਗੰਦੇ ਮਾਹੌਲ ਚੋਂ ਤਾਂ ਨਿਕਲ ਗਿਆ ਇੱਥੇ ਸੈੱਟ ਹੋਣਾ ਤਾਂ ਵੱਖਰੀ ਗੱਲ ਆਪਣੇ ਆਪ ਨੂੰ ਨਸ਼ਿਆਂ ਤੋਂ ਬਚਾ ਕੇ ਰੱਖਣਾ ਹੀ ਬੜਾ ਔਖਾ ਹੋਇਆ ਪਿਆ ਸੁਰਖਰੂ ਤਾਂ ਮੈਂ ਹੋ ਗਿਆ ਪਰ ਇੱਕ ਜਨਤਾ ਹਾਲੇ ਵੀ ਅੰਦਰੋਂ ਵੱਡ ਵੱਡ ਖਾਈ ਜਾ ਰਹੀ ਸੀ ਸਾਡਾ ਕਿਹੜਾ ਉੱਥੇ ਕੋਈ ਰਿਸ਼ਤੇਦਾਰ ਆ ਜਿਹਦੇ ਨਾਲ ਨਵਜੋਤ ਦਾ ਕੋਈ ਢੋ ਮੇਲਾ ਬੰਜੇ ਸਾਡੇ ਤਾਂ ਸਾਰੇ ਕੌਨਬੇ ਚੋਂ ਇਹ ਦੂਜਾ ਬੱਚਾ ਜਿਹੜਾ ਕੈਨੇਡਾ ਗਿਆ 8 ਸਾਲ ਪਹਿਲਾਂ ਗਈ ਪਤੀਜੇ ਨੂੰ ਤਾਂ ਕੈਨੇਡਾ ਦੀ ਪੀਆਰ ਵੀ ਮਿਲ ਚੁੱਕੀ ਆ ਭਰਾ ਪਰਜਾਈ ਵੀ ਦੋ ਵਾਰ ਉਹਦੇ ਕੋਲ ਹੋ ਆਏ ਆ ਸਾਡੇ ਨਾਲ ਕਿਹੜਾ ਕੋਈ ਦੁਆ ਸਲਾਮ ਆ ਉਹਨਾਂ ਦੀ ਫਿਰ ਐਦਾਂ ਦੇ ਆਪਣਿਆਂ ਨੂੰ ਕੀ ਕਰਨਾ ਰਗੜ ਕੇ ਫੋੜੇ ਤੇ ਲਾਉਣਾ ਇਹਨਾਂ ਨਾਲੋਂ ਤਾਂ 100 ਗੁਣਾ 11 ਰੀ ਚੰਗੇ 11 ਦਾ ਨਾਮ ਬੁੱਲਾ ਤੇ ਆਉਂਦੀ ਐ ਮੇਰੀਆਂ ਅੱਖਾਂ ਸਾਹਮਣੇ ਪਾਜੀ ਮਨੋਸ਼ ਸ਼ਰਮਾ ਦਾ ਚਿਹਰਾ ਆ ਗਿਆ ਕੱਲ ਦਾ ਚਾਰ ਵਾਰ ਫੋਨ ਕਰ ਚੁੱਕਾ ਕਿ ਨਵਜੋਤ ਤੁਹਾਡੇ ਕੋਲ ਕੈਨੇਡਾ ਆ ਰਿਹਾ ਉਹਨਾਂ ਫੋਨ ਹੀ ਨਹੀਂ ਚੱਕਿਆ ਹਾਰ ਕੇ ਮੈਸੇਜ ਕੀਤਾ ਮੈਸੇਜ ਉਹਨਾਂ ਸੀਨਤਾ ਕਰ ਲਿਆ ਪਰ ਜਵਾਬ ਕੋਈ ਨਾ ਦਿੱਤਾ ਮੇਰੇ ਦਿਲ ਨੂੰ ਡੋਬੂ ਪੈ ਰਹੇ ਆ ਸੋਲ ਜਾ ਨਵਜੋਤ ਪ੍ਰਾਈ ਮੌਲਕ ਵਿੱਚ ਕਿਵੇਂ ਸੈਟਿੰਗ ਕਰੇਗਾ ਇਨੇ ਨੂੰ ਰੇ ਨੂੰ ਰੋਟੀ ਲੈ ਆਏ ਆਪਾਂ ਰੋਟੀ ਖਾਧੀ ਉਹ ਭਾਂਡਾ ਟਿੰਡਾ ਰਸੋਈ ਚ ਰੱਖ ਕੇ ਇਹ ਕਹਿੰਦਿਆਂ ਬਾਹਰ ਵਾਗੀ ਕਿ ਮੈਂ ਪ੍ਰਵੀਨ ਕਿਉਂ ਹੋਵਾਂ ਤੁਸੀਂ ਪੁਰਾ ਆਰਾਮ ਕਰ ਲਓ ਨੀਂਦ ਮੈਨੂੰ ਕਿੱਥੋਂ ਆਣੀ ਸੀ ਮੈਂ ਬੈੱਡ ਤੇ ਲੇਟਿਆ ਪਾਜੀ ਮਨੋਜ ਬਾਰੇ ਸੋਚਣ ਲੱਗਾ ਬਚਪਨ ਦੇ ਥੋੜਾ ਮਾਰੇ ਦਿਨ ਫਿਲਮ ਦੀ ਤਰ੍ਹਾਂ ਇੱਕ ਇੱਕ ਕਰਕੇ ਮੇਰੇ ਸਾਹਮਣੇ ਆ ਗੁਜ਼ਰਨ ਲੱਗੇ 10ਵੀਂ ਮੈਂ ਖਰੇ ਨੰਬਰਾਂ ਨਾਲ ਜਮਾਤ ਚੋਂ ਅਵਲ ਰਹਿ ਕੇ ਪਾਸ ਕਰ ਲਈ ਸੀ 10ਵੀਂ ਤੋਂ ਬਾਅਦ ਪੋਲੀਟੈਕਨਿਕ ਦੇ ਡਿਪਲੋਮੇ ਲਈ ਟੈਸਟ ਭਰ ਦਿੱਤਾ। ਅਸਲ ਵਿੱਚ ਸਾਡੇ ਪਿੰਡ ਦੇ ਬਹੁਤੇ ਨੌਕਰੀਪੇਸ਼ਾ ਇਸੇ ਡਿਪਲੋਮੇ ਰਸਤੇੋਂ ਹੀ ਨੌਕਰੀਆਂ ਤੇ ਆਏ ਸਨ। ਟੈਸਟ ਦੀ ਤਿਆਰੀ ਲਈ ਕਿਤਾਬ ਵੀ ਨਹੀਂ ਸੀ। ਉਹ ਵੀ ਕਿਸੇ ਕੋਲੋਂ ਮੰਗ ਕੇ ਬੁੱਤਾ ਲਾਇਆ। 2 ਮਹੀਨੇ ਬਾਅਦ ਆਏ ਨਤੀਜੇ 'ਚੋਂ ਮੈਂ ਵਧੀਆ ਅੰਕ ਲੈ ਕੇ ਪਾਸ ਹੋ ਗਿਆ। ਦਸਵੀਂ ਮਿਤੀ ਅਨੁਸਾਰ ਸਾਰੇ ਕਾਗਜ਼ ਪੱਤਰ ਲੈ ਕੇ ਚੰਡੀਗੜ੍ਹ ਸੈਕਟਰ 32 ਇੰਟਰਵਿਊ ਦੇਣ ਚੱਲ ਪਿਆ। ਚੰਡੀਗੜ੍ਹ ਦੀਆਂ ਗगनचुੰਬੀਆਂ ਇਮਾਰਤਾਂ ਚੌੜੀਆਂ ਲਿਸ਼ਲਿਸ਼ ਕਰਦੀਆਂ ਸੜਕਾਂ ਤੇ ਮਾਡਰਨ ਜਿਹੇ ਲੋਕ ਦੇਖ ਕੇ ਮੈ ਕਿਸੇ ਹੋਰ ਹੀ ਦੁਨੀਆ 'ਚ ਆ ਗਿਆ ਲੱਗਦਾ ਸੀ ਰਜਿਸਟ੍ਰੇਸ਼ਨ ਕਰਾਉਣ ਪ੍ਰੰਤ ਸਰਟੀਫਿਕੇਟ ਚੈੱਕ ਕਰਾਉਣ ਲਈ ਲਾਈਨ 'ਚ ਲੱਗ ਗਿਆ ਨਾਲ ਦੇ ਬੈਂਚ ਤੇ ਦਾਖਲਾ ਫੀਸ 350 ਸੁਣ ਕੇ ਮੈਨੂੰ ਹੌਸਲਾ じゃ ਹੋ ਗਿਆ ਇੰਨੇ ਕੁ ਪੈਸੇ ਤਾਂ ਮੇਰੇ ਬੋਝੇ 'ਚ ਸੀਗੇ ਸਰਟੀਫਿਕੇਟ ਚੈੱਕ ਕਰਨ ਵਾਲੇ ਨੇ ਰਿਹਾਇਸ਼ੀ ਸਰਟੀਫਿਕੇਟ ਨਾ ਹੋਣ ਕਰਕੇ ਮੈਨੂੰ ਇਹ ਕਹਿੰਦਿਆਂ ਵਾਪਸ ਮੋੜ ਦਿੱਤਾ ਕਿ ਇਹਦੇ ਤੋਂ ਬਿਨਾ ਦਾਖਲਾ ਨਹੀਂ ਹੋਣਾ ਮੇਰੀ ਸਾਰੀ ਖੁਸ਼ੀ ਨੂੰ ਥਾਈ ਬ੍ਰੇਕ ਲੱਗ ਗਈ ਜਦੋਂ ਕੀਤੇ ਮੈਂ ਤਰਲੇ ਦਾ ਵੀ ਕੋਈ ਅਸਰ ਨਾ ਹੋਇਆ ਤਾਂ ਬਸ ਸਟੈਂਡ ਵੱਲੋਂ ਮੂੰਹ ਕਰ ਲਿਆ ਉੱਥੇ ਬੈਂਚ ਤੇ ਬੈਠ ਕੇ ਘਰੋਂ ਲਿਆਂਦੇ ਪਰੌਂਠੇ ਆਚਾਰ ਨਾਲ ਖਾ ਕੇ ਵਾਪਸ ਆ ਗਿਆ ਭੱਜਣਾਟ ਕਰਕੇ ਕਚਹਿਰੀਆਂੋਂ ਰਿਹਾਇਸ਼ੀ ਸਰਟੀਫਿਕੇਟ ਬਣਾ ਲਿਆ ਅਗਲੇ ਦਿਨ ਮੈਨੂੰ ਪ੍ਰਾਈਵੇਟ ਕਾਲਜ ਵਿੱਚ ਇਲੈਕਟ੍ਰੀਕਲ ਵਿੱਚ ਸੀਟ ਮਿਲੀ ਸਰਟੀਫਿਕੇਟ ਸਾਰੇ ਠੀਕ ਸਨ ਜਦੋਂ ਦਾਖਲਾ ਫੀਸ ਜਮ੍ਹਾਂ ਕਰਾਉਣ ਦੀ ਵਾਰੀ ਆਈ ਤਾਂ ਦਾਖਲਾ ਫੀਸ 1950 ਸੁਣ ਕੇ ਮੇਰੇ ਹੋਸ਼ ਉੱਡ ਗਏ ਮੇਰੇ ਕੋਲ ਐਨੇ ਪੈਸੇ ਕਿੱਥੇ ਸਨ ਨਿਰਾਸ਼ਾ ਹੱਥ ਲੈ ਕੇ ਫਿਰ ਵਾਪਸ ਆ ਗਿਆ ਮੰਜੇ ਦੇ ਹੱਡੀਆਂ ਦੀ ਮੁੱਠ ਬਣੇ ਬੈਠੇ ਬਾਪੂ ਨਾਲ ਉਦਰੇ ਹੋਣ ਦਾ ਖਿਆਲ ਸਾਂਝਾ ਕੀਤਾ ਬਾਪੂ ਨੇ ਆਪਣੇ ਭਤੀਜੇ ਅਮਰੀਕਾ ਕੰਨੀ ਭੇਜਿਆ ਜਿਹੜਾ ਕੁਝ ਦਿਨ ਪਹਿਲਾਂ ਫੌਜ ਚੋਂ ਪੈਨਸ਼ਨੀਆਂ ਹੋ ਕੇ ਕਰੇ ਆਇਆ ਸੀ ਸੱਕਿਆਂ ਭਰਾਵਾਂ ਨੇ ਤਾਂ ਪੰਜ ਹੀ ਮੂੰਹ ਮੋੜਿਆ ਹੋਇਆ ਸੀ ਸਾਥੋਂ ਅਮਰੀਕ ਭਾਜੀ ਕੋਲੋਂ ਜਦੋਂ ਮੈਂ ਦਾਖਲੇ ਲਈ ਪੈਸਿਆਂ ਦੀ ਮੰਗ ਕੀਤੀ ਤਾਂ ਉਹਦਾ ਦੋ ਟੱਕ ਉੱਤਰ ਸੀ ਪੈਸੇ ਤਾਂ ਮੇਰੇ ਕੋਲ ਕਾਕਾ ਹੈਗੇ ਆ ਪਰ ਮੈਂ ਦੇ ਨਹੀਂ ਸਕਦਾ ਮੈਂ ਕੁਝ ਨਾ ਬੋਲਿਆ ਉਹਨੇ ਆਪ ਹੀ ਗੱਲ ਅਗਾਹ ਤੋਰੀ ਦਾ ਅਸਲ ਮੈਂ ਮੇਰੇ ਵਾਲੀ ਪੈਲੀ ਨਾਲ ਲੱਗਦਾ ਖੇਤ ਲੈਣਾ ਤੈਨੂੰ ਪੈਸੇ ਦੇ ਦਿੱਤੇ ਤਾਂ ਮੇਰੀ ਰਕਮ ਟੁੱਟ ਜਾਊ ਭਾਈ ਕੋਈ ਹੋਰ ਦਰ ਦੇਖ ਲੈ ਮੈਂ ਬਿਨਾ ਹਾਂ ਹੂੰ ਕਰਿਆ ਕਰਿਆ ਗਿਆ ਹੋਰ ਕੋਈ ਦਰ ਖੜਕਾਉਣ ਨੂੰ ਮੇਰਾ ਮਨ ਨਾ ਮੰਨਿਆ ਕੁਝ ਦਿਨ ਘਰੇ ਨਿਰਾਸ਼ਾ ਚ ਬੈਠਾ ਰਿਹਾ ਇੱਕ ਦਿਨ ਸਵੇਰੇ ਸਵੇਰੇ ਧਰਮਾ ਪਹਾੜੀਆਂ ਮੈਨੂੰ ਆਪਣੇ ਨਾਲ ਦਿਹਾੜੀ ਤੇ ਲੈ ਗਿਆ ਉਹਦਾ ਪੱਕਾ ਮਜ਼ਦੂਰ ਛੁੱਟੀ ਕਰ ਗਿਆ ਸੀ ਧਰਮਾ ਨਾਲ ਕੇ ਲਾਉਣ ਦਾ ਕੰਮ ਕਰਦਾ ਸੀ ਦਿਹਾੜੀ ਤਾਂ ਇੱਥੋਂ ਮੈਨੂੰ ਆਮ ਨਾਲੋਂ ਡੁੱਡੀ ਮਿਲੀ ਪਰ ਰੱਸਾ ਖਿੱਚਦੇ ਦੀਆਂ ਮੇਰੀਆਂ ਵੱਖੀਆਂ ਰਹਿ ਗਈਆਂ ਹੱਥ ਜਵਾਬ ਦੇ ਗਏ ਖੱਤ੍ਹੇਲੀਆਂ ਤੇ ਰਟਣਾ ਦੇ ਨਾਲ-ਨਾਲ ਛਾਲੇ ਵੀ ਪੈ ਗਏ। ਮੈਂ ਇਹ ਸਾਰਾ ਕੁਝ ਧਰਮੇ ਨੂੰ ਜाहिर ਨਾ ਹੋਂ ਦਿੱਤਾ। ਸਿਰ ਤੇ ਵੱੱਦਾ ਸਾਫਾ ਲਾ ਕੇ ਹੱਥਾਂ ਤੇ ਬਲੇਟੇ ਰੱਸਾ ਖਿੱਚਦਾ ਰਿਹਾ। ਸ਼ਾਮ ਨੂੰ ਦਿਹਾੜੀ ਨਕਦ ਮਿਲੀ ਤੇ ਧਰਮੇ ਨੇ ਅਗਲੇ ਦਿਨ ਵੀ ਆਉਣ ਲਈ ਕਹਿ ਦਿੱਤਾ। ਜੋਰ ਤਾਂ ਮੇਰਾ ਵਾਵਾ ਲੱਗਾ ਪਰ ਨਕਦ ਮਿਲੀ ਦਿਹਾੜੀ ਨੇ ਸਾਰੀ ਥਕਾਨ ਲਾ ਦਿੱਤੀ ਸੀ। ਮੈਂ ਪੱਕੇ ਤੌਰ ਤੇ ਧਰਮੇ ਨਾਲ ਨਣਕੇ ਲਾਉਣ ਦੇ ਕੰਮ ਤੇ ਜਾਣ ਲੱਗਾ। ਓਨੇ ਦਿਨ ਹੀ ਲੋਕ ਤੜਾ ਤੜ ਕੈਵਿਟੀਆਂ ਲਗਵਾ ਰਹੇ ਸਾਂ ਕੁਝ ਦਿਨਾਂ ਵਿੱਚ ਹੀ ਮੈਂ ਧਰਮੇ ਕੋਲੋਂ ਇਹ ਕੰਮ ਸਿੱਖ ਲਿਆ ਬੈੱਡ ਦੀ ਢੋਅ ਤੇ ਪਿਆ ਮੋਬਾਈਲ ਫੋਨ ਜ਼ੋਰ ਦੇਣੀ ਗੁੰਜਿਆ ਮੇਰੀਆਂ ਸੋਚਾਂ ਦੀ ਲੜੀ ਟੁੱਟ ਗਈ ਮੈਂ ਫਟਾਫਟ ਮੋਬਾਈਲ ਔਨ ਕਰਕੇ ਦੇਖਣ ਲੱਗਾ ਮਤਾ ਮਨੋਜ ਭਾਜੀ ਦਾ ਹੀ ਫੋਨ ਨਾ ਹੋਵੇ ਪਰ ਇਹ ਤਾਂ ਕੰਪਨੀ ਵਾਲਾ ਦਾ ਮੈਸੇਜ ਸੀ ਸਕਰੀਨ ਬੰਦ ਕਰਕੇ ਮੈਂ ਫੋਨ ਉਸੇ ਜਗ੍ਹਾ ਟਿਕਾ ਦਿੱਤਾ ਹੌਲੀ ਹੌਲੀ ਮੈਂ ਆਪ ਕੈਵਿਟੀਆਂ ਲਾਉਣ ਲੱਗ ਪਿਆ ਹੱਥ ਮੇਰਾ ਕਾਫੀ ਛੋੜਾ ਹੋ ਗਿਆ ਜੇਕਰ ਮਾਲਕ ਨਲਕੇ ਦਾ ਸਮਾਨ ਸਹੀ ਸਮੇਂ ਤੇ ਪਹੁੰਚਦਾ ਕਰ ਦਿੰਦੇ ਤਾਂ ਮੈਂ 4 ਵਜੇ ਤੱਕ ਨਲਕਾ ਗੱਡ ਕੇ ਵਿਹਲਾ ਹੋ ਜਾਂਦਾ ਪੈਸੇ ਸੋਨੇ ਬਣ ਲੱਗ ਪਏ ਸਨ ਪਰ ਇਹ ਕੰਮ ਮੈਨੂੰ ਮੇਰੀ ਮੰਜ਼ਿਲ ਨਾ ਜਾਪਿਆ ਪੈਸੇ ਪੜ੍ਹਾਈ ਲਈ ਜੋੜ ਕੇ ਮੈਂ ਅਗਲੇ ਸਾਲ ਫਿਰ ਜੇਈਟੀ ਦਾ ਟੈਸਟ ਦਿੱਤਾ ਨੰਬਰ ਮੇਰੇ ਪਹਿਲਾਂ ਨਾਲੋਂ ਵੀ ਜ਼ਿਆਦਾ ਆਈ ਦਾਖਲੇ ਬਾਰੇ ਮੇਰਾ ਤਜਰਬਾ ਪਿਛਲੇ ਸਾਲ ਦੇ ਤੱਕੇ ਖਾ ਕੇ ਵਧੀਆ ਬਣ ਗਿਆ ਸੀ ਪਹਿਲੀ ਕਾਉਂਸਲਿੰਗ ਵਿੱਚ ਹੀ ਮੈਨੂੰ ਸਿਵਲ ਦੀ ਮੇਰੀ ਮਨਪਸੰਦ ਸੀਟ ਮਿਲ ਗਈ। ਪੜ੍ਹਾਈ ਦਾ ਸਿਲਸਿਲਾ ਸ਼ੁਰੂ ਹੋ ਗਿਆ। ਜਿਵੇਂ-ਜਿਵੇਂ ਪਹਿਲਾ ਸੈਮੈਸਟਰ ਪੂਰਾ ਹੋਣ ਵਾਲਾ ਵੱਧ ਰਿਹਾ ਸੀ। ਪੜ੍ਹਾਈ ਲਈ ਜੋੜ ਕੇ ਰੱਖੇ ਪੈਸੇ ਮੁੱਕਦੇ ਜਾ ਰਹੇ ਸਨ। ਪਹਿਲੇ ਸੈਮੈਸਟਰ ਤੱਕ ਹੀ ਮੇਰਾ ਦਿਵਾਲਾ ਨਿਕਲਣ ਲੱਗਾ। ਅੱਧ ਥੜਕੇ ਮੈਂ ਦੋ ਸੈਮੈਸਟਰ ਵਧੀਆ ਅੰਕਾਂ ਨਾਲ ਪਾਸ ਕਰ ਗਿਆ। ਪਰ ਤੀਸਰੇ 'ਚ ਦੋ ਸਪਲੀਆਂ ਆ ਗਈਆਂ। ਸਪਲੀਆਂ ਆਉਣ ਦਾ ਕਾਰਨ ਮੇਰੇ ਕੋਲ ਇਲੈਕਟ੍ਰੋਨਿਕ ਕੈਲਕੂਲੇਟਰ ਦਾ ਨਾ ਹੋਣਾ ਸੀ। ਜ਼ਿੰਦਗੀ ਉਦਾਸੀ ਨਾਲ ਭਰਨ ਲੱਗੀ ਇੱਕ ਵਾਰ ਤਾਂ ਮਨ ਕੀਤਾ ਕਿ ਪੜ੍ਹਾਈ ਛੱਡ ਕੇ ਫੇਰ ਨਲਕੇ ਲਾਉਣ ਲੱਗ ਪਾਵਾਂ ਜ਼ਿੰਦਗੀ ਬੇਸੁਰ ਤੇ ਬੇਤਾਲ ਜਿਹੀ ਹੀ ਲੰਘ ਰਹੀ ਸੀ ਇਹੋ ਜੇ ਆਲਮ ਵਿੱਚ ਵੀ ਮੈਂ ਇੱਕ ਰੁਟੀਨ ਨਾ ਟੁੱਟਣ ਦਿੱਤੀ ਉਹ ਸੀ ਹਰ ਰੋਜ਼ ਮਨੋਜ ਭਾਜੀ ਕੋਲ ਅਖਬਾਰ ਪੜ੍ਹਨ ਜਾਣਾ ਇੱਕ ਦਿਨ 부ਝੇ ਮਨ ਨਾਲ ਅਖਬਾਰ ਦੇ ਪੰਨੇ ਪਲਟਦੇ ਨੂੰ ਮਨੋਜ ਭਾਜੀ ਦੇ ਛੋਟੇ ਭਰਾ ਮੁਕੇਸ਼ ਨੇ ਦੇਖ ਲਿਆ ਮੇਰੇ ਮਨ ਦੀ ਬਾਤ ਸੁਣਦਿਆਂ ਜਦੋਂ ਉਹਨੂੰ ਐਆਂ ਸਪਲੀਆਂ ਦਾ ਪਤਾ ਲੱਗਾ ਤਾਂ ਭੜਕ ਪਿਆ ਇਹ ਕਿਦਾਂ ਹੋ ਗਿਆ ਸਪਲੀਆਂ ਉਹ ਵੀ ਤੇਰੀਆਂ ਤੂੰ ਜ਼ਰੂਰ ਕੁੜੀਆਂ ਜੜੀਆਂ ਦੇ ਚੱਕਰ 'ਚ ਫਸ ਗਿਆ ਹੋਣਾ ਅਸਲੀਅਤ ਸੌਂਦਿਆਂ ਜਦੋਂ ਅਸਨੇ ਮੇਰੀਆਂ ਅੱਖਾਂ ਦੇ ਭਰੇ ਹੋਏ ਕੋਏ ਤੱਕੇ ਤਾਂ ਹੋਰ ਤਲਖ ਹੋ ਗਿਆ ਅੱਛਾ ਇਹ ਗੱਲ ਸੀ ਤੇਰੇ ਕੋਲ ਪਹਿਲਾਂ ਦੱਸ ਮਰ ਨਹੀਂ ਹੋਇਆ ਨਾ ਕੈਲਕੂਲੇਟਰ ਲੱਖ ਦਾ ਆਉਣਾ ਸੀ ਕਾਪੀ ਚੱਕ ਤੇ ਪਤਾ ਨੋਟ ਕਰ ਮਨੋਜ ਪਾਦਾ ਪੜਾਈ ਸੰਬੰਧੀ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਬੇਝਿਜਕ ਲਿਖ ਦੇਈਂ ਉਹਨੂੰ ਬਸ ਉਸ ਦਿਨ ਤੋਂ ਮੈਂ ਮਨੋਜ ਭਾਜੀ ਨਾਲ ਜੁੜ ਗਿਆ ਸੀ ਮੇਰੀ ਪਹਿਲੀ ਚਿੱਠੀ ਤੇ ਹੀ ਕਾਲਜ ਪਤੇ ਤੇ ਅਵਲ ਦਰਜੇ ਦਾ ਕੈਲਕੂਲੇਟਰ ਮੇਰੇ ਹੱਥਾਂ 'ਚ ਸੀ ਉਹ ਵਿੱਚ ਵਿਚਾਲੇ ਮੇਰੀ ਫੀਸ ਵੀ ਭਰਦੇ ਰਹੇ ਪਰ ਅੱਜ ਤਾਂ ਹਾਦੀ ਹੋ ਗਈ ਸੀ ਕੋਈ ਰਿਸਪੌਂਸ ਨਹੀਂ ਸੀ ਆਇਆ ਭਾਜੀ ਵੱਲੋਂ ਨਾ ਕੋਈ ਫੋਨ ਕਾਲ ਨਾ ਸੁਨੇਹੇ ਦਾ ਜਵਾਬ ਇੱਕ ਵਾਰ ਤਾਂ ਮੈਨੂੰ ਉਹਨਾਂ ਦੇ ਵਿਵਹਾਰ ਤੋਂ ਆਪਣੇ ਸਕੇ ਸਤਰੇ ਯਾਦ ਆ ਗਏ। ਇੰਨਾ ਵੀ ਬਿਜ਼ੀ ਹੋਣਾ ਕੀ ਹੋਇਆ? ਆਖਰ ਕਿ ਜਵਾਬ ਹੀ ਨਹੀਂ ਦੇਣਾ। ਅਗਲੇ ਦੀ ਭਾਵੇਂ ਜਾਣ ਤੇ ਬਣੀ ਹੋਈ। ਰੀਨੂ ਗਵਾਂਡੀਆਂ ਦੇੋਂ ਖਾਸਾ ਚੱਲ ਆ ਕੇ ਮੁੜੀ ਸੀ। ਰੋਟੀ ਪਾਣੀ ਉਹਨੇ ਮਿੰਟਾਂ ਸਕਿੰਟਾਂ 'ਚ ਲਿਆ ਕੇ ਧਰਿਆ। ਰੋਟੀ ਖਾ ਕੇ ਆਪਾਂ ਮਿਲੇ ਹੋ ਗਏ। ਫਿਰ ਇਹਨੂੰ ਰਸੋਈ 'ਚ ਜਾਵੜੀ। ਸਮਾਂ ਰਾਤ ਦੇ 11 ਵਜੇ ਰਹੇ ਸਨ। ਬੈੱਡ ਤੇ ਬੈਠਿਆਂ ਸਾਡਾ ਦੋਵਾਂ ਦਾ ਧਿਆਨ ਨਵਜੋਤ ਵੱਲੇ ਹੀ ਲੱਗਿਆ ਹੋਇਆ ਸੀ ਰੀਨੂ ਨੂੰ ਮੈਂ ਬਥੇਰਾ ਕਿਹਾ ਕਿ ਲੱਕ ਸਿੱਧਾ ਕਰ ਲੈ ਪਰ ਕਿੱਥੇ ਮੈਨੂੰ ਹੌਸਲਾ ਦੇਣ ਵਾਲੀ ਦੀ ਆਪਣੀ ਜ਼ੁਬਾਨ ਵੀ ਤਾਲੂ ਨਾ ਲੱਗੀ ਸੀ ਮਨ ਭਰਿਆ ਪਿਆ ਸੀ ਉਹਦਾ ਨਵਜੋਤ ਨੂੰ ਤਾਂ ਜਹਾਜ਼ੇ ਉਤਰੇ ਨੂੰ ਵੀ 3-4 ਘੰਟੇ ਤੋਂ ਵੱਧ ਦਾ ਸਮਾਂ ਹੋ ਗਿਆ ਸੀ ਸਾਡੀ ਚਿੰਤਾ ਦੂਨ ਸਵਾਈ ਹੋਈ ਜਾ ਰਹੀ ਸੀ ਰੀਨੂ ਨੇ ਚੁੱਪੀ ਤੋੜੀ ਉਹਦਾ ਰੋਲੀ ਪਾਉਂਦੇ ਰਹਿੰਦੇ ਆ ਬਈ ਮੈਨੂੰ ਸਾਰੀ ਦੁਨੀਆ ਦੇ ਪੜ੍ਹਨੇ ਲਿਖਣੇ ਵਾਲੇ ਜਾਣਦੇ ਆ ਹੁਣ ਕਰੋ ਨਾ ਕੋਈ ਹਿਲਵ-ਵਸੀਲਾ ਮੇਰਾ ਭੋਲੂ ਜਿਆ ਪਤਾ ਨਹੀਂ ਕਿਹੋ ਜੀ ਹਾਲਤ ਚ ਹੋਣਾ ਇਹ ਕਹਿੰਦੇ ਆ ਉਹਦਾ ਰੋਣਾ ਨਿਕਲ ਗਿਆ ਮੇਰੇ ਕੋਲ ਉਹਦੀ ਗੱਲ ਦਾ ਕੋਈ ਜਵਾਬ ਨਹੀਂ ਸੀ ਮੈਂ ਉੱਠ ਕੇ ਬਾਥਰੂਮ 'ਚ ਆਵੜਿਆ ਹੰਝੂਆਂ ਨਾਲ ਭਰੀਆਂ ਅੱਖਾਂ 'ਚ ਪਾਣੀ ਦੇ ਛਿੱਟੇ ਮਾਰ-ਮਾਰ ਰੋਣ ਨੂੰ ਥੰਮਣਾ ਦੇਣ ਲੱਗਾ ਇੰਨੇ ਨੂੰ ਬਾਹਰੋਂ ਰੇਨੂ ਦਾ ਰੌਲਾ ਸੁਣਿਆ ਮੈਂ ਕਿਹਾ ਸੁਣਦੇ ਹਾਂ ਬਾਹਰ ਆਓ ਛੇਤੀ ਮਨੋਜ ਪਾਜੀ ਦਾ ਫੋਨ ਆ ਰਿਹਾ ਮੈਂ ਚਾਬੇ ਦੇਣੇ ਬਾਹਰ ਆ ਕੇ ਫੋਨ ਔਨ ਕਰ ਕੰਨ ਨੂੰ ਲਾ ਲਿਆ ਹੈਲੋ ਪਾਜੀ ਸਤਿ ਸ਼੍ਰੀ ਅਕਾਲ ਪਾਪਾ ਜੀ ਮੈਂ ਆਨਵਜੋਤ ਅੰਕਲ ਦੇ ਫੋਨ ਤੋਂ ਫੋਨ ਕਰ ਰਿਹਾ ਠੀਕ ਠਾਕ ਪਹੁੰਚ ਗਿਆ ਮੈਂ ਅੱਛਾ ਅੱਛਾ ਸ਼ੁਕਰ ਆ ਪ੍ਰਮਾਤਮਾ ਦਾ ਤੇਰੇ ਫੋਨ ਨੂੰ ਕੀ ਹੋ ਗਿਆ ਸੀ ਪੁੱਤ ਸਾਡੀ ਸਵੇਰ ਦੀ ਜਾਨ ਮੁੱਠੀ ਚਾਈ ਹੋਈ ਸੀ ਕੋਈ ਥੋ ਪਤਾ ਨਹੀਂ ਸੀ ਆ ਰਿਹਾ ਨਾ ਤੇਰੇ ਵੱਲੋਂ ਨਾ ਮਨੋਜ ਪਾਜੀ ਵੱਲੋਂ ਮੇਰਾ ਫੋਨ ਪਾਪਾ ਜੀ ਰਿਸਪੌਂਡ ਨਹੀਂ ਸੀ ਕਰ ਰਿਹਾ ਔਨ ਆਫ ਕਰਕੇ ਵੀ ਦੇਖ ਚੁੱਕਾ ਜਦੋਂ ਮੈਂ ਜਹਾਜ਼ ਉਤਰ ਕੇ ਸਾਰਾ ਕਾਰਵਿਹਾਰ ਨਪਟਾ ਬਾਹਰ ਆਇਆ ਤਾਂ ਅੰਕਲ ਮੇਰੀ ਵੇਟ ਕਰ ਰਹੇ ਸੀ ਬੜੇ ਇਤਿਫਾਕ ਨਾਲ ਮਿਲੇ ਮੈਨੂੰ ਕਹਿੰਦੇ ਯਾਰ ਕੱਲ੍ਹ ਦੀਆਂ ਮੇਰੀਆਂ 2-3 ਬੜੀਆਂ ਅਰਜੈਂਟ ਮੀਟਿੰਗਾਂ ਚੱਲ ਰਹੀਆਂ ਤੇਰੇ ਪਾਪਾ ਨੂੰ ਵੀ ਫੋਨ ਨਹੀਂ ਕਰ ਹੋਇਆ ਚੱਲ ਹੁਣ ਘਰ ਚੱਲਦੇ ਆ ਫਰੈਸ਼ ਹੋ ਕੇ ਫਿਰ ਗੱਲ ਕਰਾਂਗੇ ਪਾਪਾ ਨਾਲ ਮੇਰੀ ਅੱਛਾ ਹੁਣ ਕਿੱਥੇ ਨੇ ਪਾਜੀ ਮੇਰੀ ਆਵਾਜ਼ ਕੋ ਗਿਆਉਣ ਲੱਗ ਪਈ ਫਰੈਸ਼ ਹੋਣ ਗਏ ਸੀ ਆ ਲੋ ਆਗੇ ਕਰ ਲੋ ਗੱਲ ਹੈਲੋ ਕਿੰਦੇ ਕੀ ਹਾਲ ਆ ਉਹ ਮੈਨੂੰ ਕੁਲਵਿੰਦਰ ਦੀ ਥਾਂ ਅਕਸਰ ਨਿੱਕ ਨਾਂ ਕਿੰਦੇ ਨਾਲ ਹੀ ਬੁਲਾਉਂਦੇ ਠੀਕ ਆ ਬਾਜੀ ਮੈਂ ਬਹੁਤ ਘਬਰਾ ਗਿਆ ਸੀ ਤੁਹਾਡੇ ਨਾਲ ਰਾਬਤਾ ਨਹੀਂ ਸੀ ਹੋ ਰਿਹਾ ਨਾਲੇ ਤੁਹਾਡੇ ਬਿਨਾ ਮੇਰਾ ਹਿੱਥੇ ਕੌਣ ਸੀ ਸੱਤ ਸਮੁੰਦਰੋਂ ਪਾਰ ਦਿਲ ਡੁੱਬਦਾ ਜਾ ਰਿਹਾ ਸੀ ਨਵਜੂਦ ਨੂੰ ਲੈ ਕੇ ਕਿੰਦੇ ਬਹੁਤ ਬਿਜ਼ੀ ਲਾਈਫ ਆ ਇੱਥੇ ਮੈਨੂੰ ਤੇਰੇ ਮੈਸੇਜ ਤੋਂ ਪਤਾ ਲੱਗ ਗਿਆ ਸੀ ਸਾਰੀ ਸਿਚੁਏਸ਼ਨ ਦਾ ਬਸ ਕੰਟੈਕਟ ਨਹੀਂ ਕਰ ਸਕਿਆ ਐਡਜਸਟਮੈਂਟ ਤਾਂ ਬਣਾ ਲਈ ਸੀ ਮੈਂ ਮਨ 'ਚ ਹਣ ਤੂੰ ਘਬਰਾਈ ਨਾ ਸਮਝ ਲੈ ਨਵਜੋਤ ਆਪਣੇ ਘਰੇ ਬੈਠਾ ਪਾਜੀ ਤੁਹਾਡੇ ਬੜੇ ਸਹਾਨ ਨੇ ਮੇਰੇ ਤੇ ਜੇ ਪੋਲੀਟੈਕਨਿਕ ਵੇਲੇ ਤੂੰ ਸਾ ਮੇਰੀ ਬਾਹਨਾ ਫੜੀ ਹੁੰਦੀ ਤਾਂ ਨਵਜੋਤ ਨਹੀਂ ਅੱਜ ਕੈਨੇਡਾ ਨਹੀਂ ਸੀ ਪਹੁੰਚ ਸਕਣਾ ਨਾਲ ਦੇ ਜੰਮੇ ਵੀ ਪੱਲਾ ਛੁਡਾ ਗਏ ਸੀ ਮੈਥੋਂ ਮੈਂ ਜਾਂ ਮੇਰਾ ਖੁਦਾ ਜਾਣਦਾ ਤੁਸੀਂ ਕਿੱਦਾਂ ਨਿਭਿਆ ਮੇਰੇ ਨਾਲ ਉਹ ਨਵਦਾ ਕਿਵੇਂ ਨਾ ਮੈਂ ਤੂੰ ਮੇਰਾ ਛੋਟਾ ਭਰਾ ਨਹੀਂ ਸੀ ਲੈ ਗੱਲ ਕਰਨ ਨਵਜੋਦ ਨਾਲ ਮੋਬਾਈਲ ਉਹਨਾਂ ਨਵਜੋਦ ਨੂੰ ਫੜਾ ਦਿੱਤਾ ਪਾਜੀ ਵੱਲੋਂ ਆਪਣਤ ਨਾਲ ਕਿਹਾ ਛੋਟਾ ਭਰਾ ਸੁਣ ਕੇ ਮੇਰੀਆਂ ਤਾਂਹਾਂ ਨਿਕਲ ਗਈਆਂ ਨਵਜੋਦ ਹੈਲੋ ਪਾਪਾ ਹੈਲੋ ਪਾਪਾ ਕਰੀ ਜਾ ਰਿਹਾ ਸੀ ਤੇ ਮੇਰੇ ਮੂੰਹੋਂ ਪੁੱਬਾਂ ਤੋਂ ਸਿਵਾਏ ਕੋਈ ਸ਼ਬਦ ਨਹੀਂ ਸੀ ਨਿਕਲ ਰਿਹਾ ਸੋ ਦੋਸਤੋ ਮੁਸੀਬਤ ਵਿੱਚ ਬਾਹ ਫੜਨ ਵਾਲਾ ਰਿਸ਼ਤਾ ਹੀ ਸੱਚਾ ਹੁੰਦਾ ਤੇ ਸਕਿਆਂ ਨਾਲੋਂ ਕਿਤੇ ਵੱਧ ਹੁੰਦਾ ਤੁਹਾਨੂੰ ਕੀ ਲੱਗਦਾ ਹੈ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ ਚੰਗੀ ਲੱਗੀ ਕਹਾਣੀ ਲਾਈਕ ਕਰਕੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਜੇਕਰ ਚੈਨਲ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਪਲੀਜ਼ ਸਬਸਕ੍ਰਾਈਬ ਕਰੇ ਬਿਨਾ ਨਾ ਜਾਇਓ ਕਹਾਣੀ ਸੁਣ ਲਈ ਵਕਤ ਦੇਣ ਲਈ ਬਹੁਤ ਬਹੁਤ ਧੰਨਵਾਦ ਮਿਲਦੇ ਹਾਂ ਇਹੋ ਜੀ ਇੱਕ ਆਪਣਾ ਤਬਰੀ ਕਹਾਣੀ ਦੇ ਨਾਲ ਓਨੀ ਦੇਰ ਤੱਕ ਤੁਸੀਂ ਬਾਕੀ ਕਹਾਣੀਆਂ ਜ਼ਰੂਰ ਸੁਣਦੇ ਰਹੋ ਧੰਨਵਾਦ